ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ। ਤੇ ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਆ। ਤੇ ਧੁੱਪ ਜਿਹੜੀ ਬਹੁਤ ਹੀ ਸੋਹਣੀ ਨਿਕਲੀ ਆਈ, ਸੁਹਾਵਣੀ ਧੁੱਪ ਨਿਕਲੀ ਆਈ। ਤੇ ਕੱਪੜੇ ਆਪਾਂ ਧੋਤੇ, ਦੇਖ ਸਕਦੇ ਹੋ। ਇਹ ਵੀ ਆਪਣਾ ਕੰਮ ਕਰਕੇ ਰੋਟੀ ਖਾਣ ਲਈ ਤਿਆਰ ਨੇ। ਮੈਂ ਰੋਟੀ ਬਣਾਉਣੀ ਆ ਤੇ ਮਿੱਠੀ ਹੋਣੀ ਵੀ ਧੁੱਪ ਸੇਕਦੇ ਆ। ਲੇਟ ਹੋ ਗਏ ਅੱਜ ਅਸੀਂ ਰੋਟੀ ਖਾਣ। ਕਿਵੇਂ ਮਿੱਠਿਆ? ਹੂੰ, ਖੁਸ਼ ਹੈ ਪਰੀ ਓਏ? ਕਿੱਥੇ ਖੋ ਗਈ? ਮੈਨੂੰ ਧੁੱਪ ਚ ਦੇ ਦੀ ਨਹੀਂ।
ਕੀ ਹੋ ਗਿਆ?
ਹਾਂ, ਕਿਵੇਂ ਦੇ ਦੀ, ਕਿਵੇਂ ਦੇ ਦੀ ਹੈ?
ਕੀ ਹੋ ਗਿਆ ਤੇ ਦੇਖਿਆ ਨੀ ਤੈਨੂੰ?
ਤੇ ਧੁੱਪ ਬਹੁਤ ਸੋਹਣੀ ਲੱਗਦੀ ਹੈ, ਜੀ ਨਹੀਂ ਕਰਦਾ ਅੰਦਰ ਜਾਣ ਨੂੰ। ਮੇਰਾ ਜੀ ਕਰਦਾ ਮੈਂ ਇੱਥੇ ਖੜੀ ਰਵਾਂ ਧੁੱਪ 'ਚ, ਇੱਥੇ ਮੰਜਾ ਡਾਹ ਕੇ ਸੌਂ ਜਾਓ। ਧੁੱਪ ਤਾਂ ਕੱਲ ਵੀ ਨਿਕਲ ਆਈ ਸੀ, ਕੱਲ ਥੋੜੀ ਜਿਹੀ ਲੇਟ ਨਿਕਲੀ ਸੀ, ਅੱਜ ਜਲਦੀ ਨਿਕਲੀ। ਬਹੁਤ ਸੋਹਣੀ ਧੁੱਪ।
ਠੰਡ ਤਾਂ ਉਨੀ ਓ ਆ ਠੰਡ।
ਠੰਡ ਥੋ ਤੁਸੀਂ ਤਾਂ ਕਹਿੰਦੇ ਠੰਡ ਬਸ ਥੋੜੇ ਦਿਨ ਪੈਂਦੀ ਹੁੰਦੀ ਆ, ਹੁਣ ਕਾਹਤੇ ਕਹਿੰਦੇ ਉਨੀ ਹੋਈ ਆ, ਮੰਨ ਗਏ?
ਹਲੋ ਜੀ, ਠੰਡ ਤਾਂ ਉਨੀ ਓ ਪੈਣੀ ਆ।
ਹਾਂ,
ਠੰਡ ਤਾਂ ਉਹਦਾ ਵੀ ਐ।
ਉਹ ਨਹੀਂ ਹੈਗਾ, ਮਾਘ ਆ,
ਮਾਘ ਮਾਘ ਆ।
ਮਾਘ।
ਰੱਬ ਭੁੱਲ ਜਾਂਦਾ, ਲੋਹੜੀ ਦੇ ਮਗਰੋਂ ਠੰਡ ਪਾਉਂਦਾ।
ਗੱਲ ਤਾਂ ਸਹੀ, ਲੋਹੜੀ ਤੋਂ ਮਗਰੋਂ ਠੰਡ ਪੈਂਦੀ ਆ।
ਹਮ,
ਨਾ ਭਾਈ,
ਉਹ ਚੇਂਜ ਕਰ ਲਿਆ ਉਹਨੇ ਸਮਾਂ ਆਪਣਾ।
ਟੈਂਡਰ ਚੇਂਜ ਹੋ ਗਿਆ, ਨਵੇਂ ਬੰਦੇ ਆ ਗਏ, ਨਵੇਂ ਬੰਦੇ ਆ ਗਏ, ਟੈਂਡਰ ਚੇਂਜ ਹੋ ਗਿਆ।
ਐ ਨਵੇਂ
ਕੱਪੜੇ ਮੈਂ ਧੋਤੇ ਤੇ ਰੋਟੀ ਬਣਾ ਕੇ ਖਾਣੀ ਆ ਹਾਲੇ। ਟਾਈਮ ਬਹੁਤ ਹੋ ਗਿਆ, ਪਤਾ ਕਿੰਨਾ ਹੋ ਗਿਆ? ਗਿਆਰਾਂ ਵੱਜ ਗਏ। ਮੈਂ ਲਾਈਟ ਚਲੀ ਜਾਂਦੀ ਆ।
ਨਿੱਕੇ
ਕੱਲ ਮੈਂ ਪਾਣੀ ਗਰਮ ਕਰਿਆ, ਮੇਰਾ ਪਾਣੀ ਗਰਮ ਕਰਿਆ ਹੋਇਆ ਪਾਣੀ ਠੰਡਾ ਹੋ ਗਿਆ ਕਿਉਂਕਿ ਲਾਈਟ ਚਲੀ ਗਈ। ਫਿਰ ਕੱਪੜੇ ਨੀ ਧੋਤੇ ਗਏ। ਮੈਂ ਉਡੀਕੀ ਗਈ, ਉਡੀਕੀ ਗਈ ਵੀ ਆਊਗੀ ਲਾਈਟ, ਆਊਗੀ। ਫਿਰ ਮੈਂ ਕੀ ਕਰਦੀ ਵਿਚਾਰੀ, ਮੈਂ ਬਸ ਫਿਰ ਕੀ ਕਰਨਾ ਸੀ, ਪਾਣੀ ਠੰਡਾ ਹੋ ਗਿਆ, ਲਾਈਟ ਆਈ ਹੋਈ ਨਹੀਂ। ਲਾਈਟ ਆਈ ਰਾਤ ਸੱਤ ਵਜੇ, ਹੈ ਨਾ?
ਛੇ ਵਜੇ।
ਛੇ, ਹਾਂ, ਰਾਤ ਛੇ ਵਜੇ ਲਾਈਟ ਆਈ। ਲਾਈਟ ਆਈ ਤੇ ਫਿਰ ਮੈਂ ਸਬਜ਼ੀ ਸੁਬਜ਼ੀ ਬਣਾਈ ਬਸ। ਤੇ ਹੁਣ ਆਪਾਂ ਰੋਟੀ ਖਾਂਦੇ ਆ। ਜੁਝਾਰ ਅੱਜ ਕੀ ਡੇ ਆ? ਅੱਜ ਸੈਚਰਡੇ ਆ। ਜੁਝਾਰ ਨੂੰ ਅੱਜ ਛੁੱਟੀ ਆ, ਜੁਝਾਰ ਅੱਜ ਘਰੇ ਹੀ ਆ। ਬਾਹਰ ਧੁੱਪੇ ਮੰਜੀ ਡਾਲੋ। ਜੁਝਾਰ ਕੀ ਕਰ ਰਿਹਾ? ਜੁਝਾਰ ਮੁੰਡੀ, ਜੁਝਾਰ ਮੁੰਡੀ, ਜੁਝਾਰ ਵੀਰ ਸਿੰਘ।
ਇੱਥੇ ਹੀ ਖਾ ਲੈਣੇ ਆ, ਵਧੀਆ ਪਿਆ ਵਾ।
ਦੇਖ ਲਓ ਕੀ ਕਰਦੇ ਕਰਦੇ ਹੋ ਜੀ। ਇਹ ਕਿਹੜਾ ਫੀਚਰ ਆ? New feature.
ਬਹੁਤ ਬਣਾਉਣਾ।
ਇਹ ਪੁਰਾਣਾ, ਇਹ ਵੀ ਘੈਂਟ ਆ। ਉਹ ਦੂਆ ਦਿਖਾਈ ਜਿਹੜਾ ਘੁੰਮ ਕੇ ਆਉਂਦਾ ਸੀ ਆਹ।
ਹਜੇ ਇਹਦੇ ਉੱਤੇ ਲਾਉਣਾ।
ਹੂੰ, ਬਸ ਇਹਨੂੰ ਹੋਰ ਕੋਈ ਕੰਮ ਨਹੀਂ, ਇਹ ਪੀਸੀ ਤੇ ਬਸ ਆਹੀ ਕੁਛ ਸਿੱਖੀ ਜਾਂਦਾ ਬੈਠਾ। ਚਲੋ ਹੁਣ ਤਾਂ ਵਧੀਆ ਦਿਮਾਗ ਚੱਲਦਾ। ਹੋਮਵਰਕ ਹੋ ਗਿਆ?
ਉੱਤਾ ਉੱਤਾ।
ਅੱਧਾ ਰਹਿੰਦਾ, ਚੱਲ ਕਰ ਲਈ ਜਲਦੀ ਜਲਦੀ।
ਇੱਦਾਂ ਦੀ ਐਡੀਟਿੰਗ ਮੈਨੂੰ ਵੀ ਸਿਖਾ ਦੇ। ਇਹ ਪੀਸੀ 'ਚ ਆ?
ਹਾਂ, ਪੈਸਾ ਲੱਗੂ ਤੇ ਪੈਸਾ ਪੰਜ ਸੌ।
ਪੈਸਾ ਲੱਗੂ ਹੈ ਪੈਸਾ।
ਹਾਂ।
ਪੰਜ ਸੌ ਕਿੰਨੇ ਸੌ ਲੱਗੂ?
ਹੂੰ। ਪੰਜ ਸੌ ਰੁਪਈਆ, ਫਾਈਵ ਥਾਊਸੈਂਡ।
ਹਾਏ ਰੱਬਾ, ਫੀਸ ਦੇਣੀ ਪਊ। ਸਿੱਖੂੰਗੀ ਮੈਂ ਵੀ ਚਲਾਉਣਾ। ਵਧੀਆ ਲੱਗਦਾ ਆਹ ਵਾਲਾ, ਵਧੀਆ ਵਧੀਆ ਲੱਗਦਾ। ਚਲੋ ਜੀ, ਮੈਂ ਹੁਣ ਰੋਟੀ ਬਣਾ ਲਵਾਂ, ਰੋਟੀ ਬਣਾ ਕੇ ਖਾ ਕੇ ਮਿਲਦੇ ਆ ਤੇ ਫਿਰ ਕਰਦੇ ਆਪਾਂ ਕੰਮ ਕਾਰ। ਅੱਜ ਹਾਲੇ ਮੇਰਾ ਝਾੜੂ ਪੋਚਾ ਵੀ ਰਹਿੰਦਾ ਤੇ ਕੱਪੜੇ ਉੱਪਰੋਂ ਜਿਹੜੇ ਪਹਿਲਾਂ ਧੋਤੇ ਹੋਏ ਨੇ, ਕਦੋਂ ਧੋਤੇ ਸੀ, ਪਰਸੋਂ ਹੋਰੀ ਚੌਥ ਧੋਤੇ ਸੀ, ਉਹ ਮੰਜੇ ਤੇ ਪਏ ਨੇ, ਉਹਨਾਂ ਨੂੰ ਵੀ ਧੁੱਪੇ ਸਿੱਟ ਕੇ ਤੈਂ ਦੂਆ ਲਾਉਨੇ ਆ। ਤੇ ਹੁਣ ਪਹਿਲਾਂ ਇਹਨਾਂ ਨੂੰ ਵੀ ਰੋਟੀ ਖਵਾ ਕੇ ਪੱਠਿਆਂ ਨੂੰ ਭੇਜ ਦਈਏ, ਫਿਰ ਇਹਨਾਂ ਨੇ ਸ਼ਾਇਦ ਸ਼ਹਿਰ ਨੂੰ ਜਾਣਾ, ਥੋੜ੍ਹਾ ਜਿਹਾ ਕੰਮ ਜਿਹਾ, ਜੁਝਾਰ ਨੇ ਵੀ ਜਾਣਾ। ਮੇਰੇ ਲਈ ਕੀ ਲੈ ਕੇ ਆਉਂਗੇ? ਤੇ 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 ਖੁਸ਼ਖਬਰੀ ਹੈ ਇੱਕ, ਤੁਹਾਡੇ ਨਾਲ ਅੱਗੇ ਜਾ ਕੇ ਸ਼ੇਅਰ ਕਰਦੇ ਆ। ਬਹੁਤ ਵੱਡੀ ਖੁਸ਼ਖਬਰੀ ਆ ਮੇਰੇ ਲਈ, ਮੈਂ ਬਹੁਤ ਖੁਸ਼ ਆ ਕੱਲ੍ਹ ਪਰਸੋਂ ਦੀ ਬਹੁਤ ਜ਼ਿਆਦਾ। ਪਤਾ ਨਹੀਂ ਕੀ ਹੋਇਆ ਵੀ ਹੈ ਨਾ, ਥੋੜ੍ਹਾ ਜਿਹਾ ਬਸ ਬਿਜੀ ਜਿਹੇ ਚੱਲਣ ਕਰਕੇ ਬਲੌਗ ਨਹੀਂ ਬਣਿਆ ਹੈਗਾ। ਖੁਸ਼ਖਬਰੀ ਬਹੁਤ ਵੱਡੀ ਆ, ਤੁਹਾਨੂੰ ਦੱਸਦੇ ਆ, ਜੁੜੇ ਰਹੋ ਬਲੌਗ ਦੇ ਨਾਲ ਐਂਡ ਤੱਕ। ਪਹਿਲਾਂ ਹੁਣ ਰੋਟੀ ਬਣਾ ਕੇ ਖਾ ਲਈਏ, ਭੁੱਖ ਲੱਗੀ ਹੋਈ ਆ। ਖੁਸ਼ਖਬਰੀ ਤੁਹਾਡੇ ਨਾਲ ਬਾਅਦ ਚ ਸ਼ੇਅਰ ਕਰਦੇ ਆ, ਹਨਾ ਬਈ?
ਹਾਂਜੀ ਹਾਂਜੀ।
ਹੂੰ ਕਰਦਾ ਸ਼ੇਅਰ
ਨਾ, ਮਗਰੋਂ ਕਰਾਂਗੇ।
ਨਾ?
ਕੀ?
ਆ ਐਸੇ ਬਲੌਗ 'ਚ ਸ਼ੇਅਰ ਕਰਦਾ ਕਿ ਅੱਗੇ ਸ਼ੇਅਰ ਕਰ? ਇਹ ਚ ਨਹੀਂ ਕਰਨੀ, ਇਹ 'ਚ ਕਰ ਦਾਂਗੇ, ਦੱਸ ਦਾਂਗੇ। ਇਹ ਵੀ ਆਪਣੀ ਫੈਮਿਲੀ ਆ, ਤੁਹਾਡੇ ਨਾਲ ਹਰ ਦੁੱਖ ਸੁੱਖ ਮੇਰੇ ਨਾਲ ਜੁੜਿਆ ਹੋਇਆ, ਤੁਹਾਨੂੰ ਦੱਸਣਾ ਮੇਰਾ ਫਰਜ਼ ਆ, ਹਨਾ, ਕਿਉਂਕਿ ਤੁਸੀਂ ਮੇਰੀ ਇੱਕ ਫੈਮਿਲੀ ਹੋ, ਤੁਸੀਂ ਪਿਆਰ ਕਰਦੇ ਹੋ, ਤੁਹਾਡੇ ਸਦਕਾ ਹੀ ਆਪਾਂ ਇੱਥੇ ਤੱਕ ਆਏ ਆ। ਤੇ ਤੁਹਾਨੂੰ ਹਰ ਇੱਕ ਦੁੱਖ ਸੁੱਖ ਜੋ ਵੀ ਮੇਰੀ ਲਾਈਫ ਦੇ ਵਿੱਚ ਆ, ਤੁਹਾਨੂੰ ਦੱਸਣਾ ਮੇਰਾ ਫਰਜ਼ ਆ। ਮੈਂ ਤੁਹਾਡੇ ਨਾਲ ਅੱਗੇ ਜਾ ਕੇ ਸ਼ੇਅਰ ਕਰਦੀ ਆ। ਫਿਲਹਾਲ ਮੈਂ ਰੋਟੀ ਬਣਾ ਕੇ ਖਾ ਲਵਾਂ ਤੇ ਠੀਕ ਆ ਜੀ, ਖਾ ਲਵਾਂ ਤੇ ਨਾਲੇ ਖਿਲਾ ਦੇਵਾਂ ਇਹਨਾਂ ਨੂੰ, ਹੋਰ ਕਿਤੇ ਇਹਨਾਂ ਨੇ ਡਰ ਜਾਣਾ ਵੀ ਆਪੇ ਖਾ ਲੂਗੀ। ਚਲੋ ਠੀਕ ਆ ਜੀ। ਜੇ ਨੇ ਪਹਿਲਾਂ ਸੈਂਡਵਿਚ ਬਣਾ ਕੇ ਖਾਧਾ ਸੀ ਤੇ ਹੁਣ ਦੇਖਦੇ ਆ, ਹੁਣ ਰੋਟੀ ਖਾਂਦੇ ਆਪਾਂ ਬਣਾ ਕੇ। ਮੈਂ ਕੁਛ ਨਹੀਂ ਖਾਧਾ, ਮੈਂ ਤਾਂ ਚਾਹ ਪੀਤੀ ਸੀਗੀ। ਤੇ ਲਓ ਜੀ, ਆਪਾਂ ਰੋਟੀ ਪਾਣੀ ਖਾ ਲਿਆ। ਰੋਟੀ ਖਾ ਕੇ ਤੇ ਉਸ ਤੋਂ ਬਾਅਦ ਫਿਰ ਹੁਣ ਮੈਂ ਸਾਰਾ ਇੱਥੇ ਆਹ ਕਿਚਨ ਕਲੀਨ ਕਰਨ ਲੱਗੀ ਸੀ, ਭਾਂਡੇ ਧੋ ਦਈਏ। ਭਾਂਡੇ ਮੈਂ ਬਾਹਰੋਂ ਤੱਤਾ ਪਾਣੀ ਲੈ ਆਈ ਸੀਗੀ ਤੇ ਹੁਣ ਸਾਰੇ ਭਾਂਡੇ ਧੋ ਦਾਂਗੇ ਆਪਾਂ। ਤੇ ਕੰਮ ਜਿੱਥੇ ਲੱਗ ਜਾਈਏ ਬਸ ਤੁਹਾਨੂੰ ਪਤਾ ਵੀ ਉੱਥੇ ਹੀ ਹੁੰਦਾ ਹੈ ਨਾ, ਇਕੱਲਾ ਬੰਦਾ ਕਿੱਧਰ ਕਿੱਧਰ ਹੋ ਸਕਦਾ ਹੈ। ਜੇ ਤਾਂ ਮੈਂ ਕੱਪੜੇ ਧੋਣ ਲੱਗ ਜਾਂਦੀ ਹਾਂ ਤਾਂ ਪਹਿਲਾਂ ਕੱਪੜੇ ਧੋਤੇ ਜਾਂਦੇ ਆ, ਜੇ ਮੈਂ ਪਹਿਲਾਂ ਕਿਚਨ 'ਚ ਵੜ ਜਾਂਦੀ ਹਾਂ ਤਾਂ ਕਿਚਨ ਜਿਹੜਾ, ਯਾਨੀ ਕਿ ਜਿੱਥੇ ਬੰਦਾ, ਬਸ ਇਹ ਮੰਨੋ ਵੀ ਜਿੱਥੇ ਬੰਦਾ ਲੱਗ ਗਿਆ ਉੱਥੇ ਕੰਮ ਹੋ ਜਾਂਦਾ ਆ, ਹੈ ਨਾ। ਅਤੇ ਬਾਕੀ ਉੱਥੇ ਹੀ ਪਿਆ ਰਹਿੰਦਾ, ਜਿੱਥੇ ਛੱਡ ਦਈਏ ਉੱਥੇ ਪਿਆ ਰਹਿੰਦਾ, ਹੈ ਨਾ, ਚਾਹੇ ਉਹ ਦੂਏ ਦਿਨ ਤੱਕ ਚੱਕ ਕੇ ਚੱਕੀਏ, ਫਿਰ ਉਹ ਮੈਂ ਹੀ ਚੱਕਣਾ ਹੁੰਦਾ, ਹੈ ਨਾ। ਅਤੇ ਇੱਥੇ ਹੁਣ ਮੈਂ ਲੱਗੀ ਹੋਈ ਸੀਗੀ ਭਾਂਡੇ ਧੋਣ ਅਤੇ ਰੋਟੀ ਜੁਝਾਰ ਨੇ ਫਿਰ ਵੀ ਨਹੀਂ ਸੀ ਖਾਧੀ। ਉਹ ਕਹਿੰਦਾ ਮੈਨੂੰ ਭੁੱਖ ਨਹੀਂ ਹੈਗੀ, ਕਿਉਂਕਿ ਉਹਨੇ ਸਵੇਰੇ ਦੋ ਸੈਂਡਵਿਚ ਬਣਾ ਕੇ ਖਾ ਲਏ, ਉਸ ਤੋਂ ਬਾਅਦ ਪਤਾ ਨਹੀਂ ਕੀ ਆਪਣੀਆਂ ਚੱਕ ਕੇ, ਮੈਂ ਕੱਪੜੇ ਧੋਂਦੀ ਸੀ, ਉਹਨੇ ਪਕੌੜੀਆਂ ਖਾ ਲਈਆਂ ਸੀਗੀਆਂ ਅਤੇ ਉਹਨੇ ਰੋਟੀ ਉਹਨੇ ਰੋਟੀ ਜਿਹੜੀ ਖਾਧੀ ਨਹੀਂ ਸੀ, ਅਸੀਂ ਖਾ ਲਈ ਸੀਗੀ ਆਪਦੀ ਰੋਟੀ। ਅਤੇ ਭਾਂਡੇ ਜਿਹੜੇ ਪਏ ਸੀ, ਚਾਹ ਵਾਲੇ ਵੀ ਪਏ ਸੀਗੇ ਥੋੜ੍ਹੇ ਜਿਹੇ ਅਤੇ ਰੋਟੀ ਵਾਲੇ ਵੀ ਸੀਗੇ, ਅਤੇ ਫਿਰ ਬਾਲਟੀ ਬੁਲਟੀ ਵੀ ਹੋ ਗਈ ਸੀਗੀ, ਉਹ ਵੀ ਧੋਣ ਨੂੰ ਹੋ ਗਏ ਸੀ, ਕਾਫੀ ਜ਼ਿਆਦਾ ਹੋ ਗਏ ਸੀਗੇ ਭਾਂਡੇ। ਅਤੇ ਕੰਮ ਸਵੇਰੇ ਸਵੇਰੇ ਬਸ ਠੰਡ ਦੇ ਕਰਕੇ ਥੋੜ੍ਹਾ ਜਿਹਾ ਲੇਟ ਹੀ ਹੋ ਜਾਂਦਾ, ਦਸ ਗਿਆਰਾਂ ਆਰਾਮ ਨਾਲ ਵੱਜ ਜਾਂਦੇ ਆ, ਕਿਉਂਕਿ ਠੰਡ ਜਿਹੜੀ ਆ ਨਾ ਘਟਣ ਦਾ ਨਾਂ ਨਹੀਂ ਲੈਂਦੀ। ਅੱਜ ਵੀ ਹੁਣ ਬੱਦਲ ਜਿਹਾ ਹੋ ਗਿਆ, ਕੱਲ੍ਹ ਵਧੀਆ ਧੁੱਪ ਨਿਕਲੀ ਸੀਗੀ, ਬਸ ਪਤਾ ਹੀ ਸੀਗਾ ਵੀ ਅੱਜ ਧੁੱਪ ਨਿਕਲੀ ਆ ਅਤੇ ਕੱਲ੍ਹ ਨੂੰ ਹੁਣ ਹੋਊਗਾ ਉਹ ਬੱਦਲ ਹੋ ਜਾਊਗਾ। ਅਤੇ ਹੁਣ ਇੱਥੇ ਮੈਂ ਲੱਗੀ ਸੀਗੀ ਗੈਸ ਵਗੈਰਾ ਸਾਰਾ ਸਾਫ਼ ਕਰਨ, ਭਾਂਡੇ ਧੋ ਤੇ ਸਾਰਾ ਕਾਊਂਟਰ ਜਿਹੜਾ ਆਪਾਂ ਸਾਫ਼ ਕਰ ਦਾਂਗੇ, ਗੈਸ ਕਲੀਨ ਕਰ ਦਾਂਗੇ। ਅਤੇ ਸਾਰਾ ਚੰਗੀ ਤਰ੍ਹਾਂ ਮੈਂ ਗੈਸ ਜਿਹੜਾ ਸਾਫ਼ ਕਰਤਾ ਸੀਗਾ, ਕਿ ਕਿ ਪਾਣੀ ਹੈ ਨਾ ਇੰਨਾ ਜ਼ਿਆਦਾ ਠੰਡਾ ਹੁੰਦਾ ਵੀ ਹੈ ਨਾ, ਬਸ ਉਹਦੇ ਨਾਲ ਜਿਹੜੀ ਚਿਕਨਾਹਟ ਜਿਹੀ ਲਹਿੰਦੀ ਉਹ ਨਹੀਂ ਹੈਗੀ। ਅਤੇ ਮੈਂ ਬਾਲਟੀ ਗਰਮ ਪਾਣੀ ਦੀ ਭਰ ਲਿਆਈ ਬਾਹਰੋਂ, ਅਤੇ ਉਹਦੇ ਨਾਲ ਹੀ ਨਾਲੇ ਫਿਰ ਸਾਰੇ ਮੈਂ ਭਾਂਡੇ ਜਿਹੜੀ ਮਤਲਬ ਸਾਫ਼ ਕਰ ਲਏ ਸੀਗੇ, ਫਿਰ ਮਾਂਜ ਲਏ। ਅਤੇ ਹੁਣ ਮੈਂ ਗੈਸ ਵੀ ਚੰਗੀ ਤਰ੍ਹਾਂ ਤੱਤੇ ਪਾਣੀ ਦੀ ਰਿੱਝਦੇ ਜਿਹੇ ਦੀ ਬਾਲਟੀ ਲਿਆਂਦੀ ਸੀ, ਚੰਗੀ ਤਰ੍ਹਾਂ ਕਾਊਂਟਰ ਸਾਫ਼ ਕੀਤਾ ਅਤੇ ਚੰਗੀ ਤਰ੍ਹਾਂ ਸਾਰੀਆਂ ਆਲੇ ਦੁਆਲੇ ਟਾਈਲਾਂ ਟੂਲਾਂ ਸਾਫ਼ ਕਰਨੀਆਂ ਪੈਂਦੀਆਂ ਨੇ, ਕਿਉਂਕਿ ਜਦੋਂ ਪਰੌਂਠੇ ਵਗੈਰਾ ਬਣਦੇ ਆ ਨਾ, ਚਿਮਨੀ ਨਹੀਂ ਲੱਗੀ ਹੋਈ, ਫਿਰ ਉਹ ਧੂੰਆਂ ਜਿਹਾ ਆਲੇ ਦੁਆਲੇ ਚਲੇ ਜਾਂਦਾ ਆ, ਹੈ ਨਾ। ਅਤੇ ਲਓ ਜੀ, ਇੱਥੇ ਹੁਣ ਸਾਰਾ ਮੈਂ ਪੋਚਾ ਲਾ ਤਾ, ਸਾਫ਼ ਕਰਤਾ ਅਤੇ ਇੱਕਦਮ ਵਧੀਆ ਲੱਗਦਾ ਸਾਫ਼ ਕਰਿਆ ਹੋਇਆ, ਹੈ ਨਾ। ਇੱਕ ਵਾਰ ਜਦੋਂ ਨਾ ਕਿਚਨ ਸਾਫ਼ ਹੋ ਜਾਵੇ ਬਸ ਫੇਰ ਸਮਝ ਲਓ ਵੀ ਹੈ ਨਾ ਕੰਮ ਹੌਲਾ ਜਿਹਾ ਹੋ ਜਾਂਦਾ। ਅਤੇ ਅੱਜ ਤਾਂ ਮੈਨੂੰ ਜ਼ਿਆਦਾ ਹੀ ਹੌਲਾ ਹੌਲਾ ਲੱਗੀ ਜਾਂਦਾ ਸੀ, ਕਿਉਂਕਿ ਅੱਜ ਮੇਰੇ ਕੱਪੜੇ ਵੀ ਧੋਤੇ ਗਏ ਸੀਗੇ, ਕਿਉਂਕਿ ਲਾਈਟ ਜਿਹੜੀ ਸਾਡੀ ਲਾਈਟ ਬਹੁਤ ਘੱਟ ਆਉਂਦੀ ਹੈ। ਅਤੇ ਹਾਂਜੀ, ਜਿਹੜੀ ਮੈਂ ਖੁਸ਼ਖਬਰੀ ਦੀ ਗੱਲ ਕਰਦੀ ਸੀਗੀ, ਉਹ ਖੁਸ਼ਖਬਰੀ ਤੁਹਾਡੇ ਨਾਲ ਜੁੜੀ ਹੋਈ ਹੋਈ ਆ, ਅਤੇ ਉਹ ਖੁਸ਼ਖਬਰੀ ਦਾ ਕਾਰਨ ਵੀ ਤੁਸੀਂ ਹੋਈ ਹੋ। ਜੇ ਤੁਸੀਂ ਮੇਰਾ ਸਾਥ ਦਿੱਤਾ ਤਾਂ ਇਹ ਖੁਸ਼ਖਬਰੀ ਆਪਣੇ ਤੱਕ ਆਈ ਹੈ। ਅਤੇ ਖੁਸ਼ਖਬਰੀ ਮੈਂ ਤੁਹਾਨੂੰ ਦੱਸਦੀ ਹਾਂ ਵੀ ਕੀ ਆ। ਅਤੇ ਜਦੋਂ ਤੁਸੀਂ ਇੱਥੇ ਤੱਕ ਆ ਗਏ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਅਤੇ ਚੈਨਲ 'ਤੇ ਪਹਿਲੀ ਵਾਰੀ ਆਏ ਤਾਂ ਪਲੀਜ਼ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਅਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ। ਅਤੇ ਹਾਂਜੀ, ਖੁਸ਼ਖਬਰੀ ਇਹ ਆ ਤੁਹਾਡੇ ਨਾਲ ਜੁੜੀ ਹੋਈ ਆ, ਜੇ ਤੁਸੀਂ ਹੋ, ਵਾਹਿਗੁਰੂ ਜੀ ਦਾ ਸਾਥ ਆ, ਫੈਮਿਲੀ ਦਾ ਪੂਰਾ ਸਾਥ ਆ, ਅਤੇ ਫੇਰ ਹੀ ਇਹ ਖੁਸ਼ਖਬਰੀ ਆ ਆਪਣੇ ਲਈ, ਹੈ ਨਾ। ਅਤੇ ਵਾਹਿਗੁਰੂ ਜੀ ਦਾ ਪੂਰੀ ਪੂਰੀ ਕਿਰਪਾ ਆਪਣੇ 'ਤੇ। ਅਤੇ ਇੱਥੇ ਹਜ਼ਾਰ ਬੈਠਾ ਸੰਤਰੇ ਖਾਈ ਜਾਂਦਾ, ਬਹੁਤ ਖੁਸ਼ ਆ। ਪੱਠੇ ਵੱਢ ਕੇ ਲੈ ਕੇ ਆਏ ਸੀ ਅਤੇ ਇਹਦੇ ਡੈਡੀ ਪ ਟੋਕਾ ਕਰਦੇ ਸੀਗੇ, ਅਤੇ ਪੂਰਾ ਖੁਸ਼ ਹੋ ਕੇ ਸੰਤਰੇ ਖਾਂਦਾ ਧੁੱਪੇ ਬੈਠਾ। ਮੈਨੂੰ ਵੀ ਕਹਿੰਦਾ ਸੀ, ਕਹਿੰਦਾ ਤੁਸੀਂ ਧੁੱਪੇ ਪੈ ਜਾਓ, ਆਰਾਮ ਨਾਲ ਸੌਂ ਜਾਓ। ਅਤੇ ਖੁਸ਼ਖਬਰੀ ਬਸ ਤੁਹਾਡੇ ਨਾਲ ਜੁੜੀ ਹੋਈ ਹੋਈ ਆ, ਤੁਸੀਂ ਸਮਝ ਗਏ ਹੋਣੇ ਆ, ਜਿਹੜੇ ਸਮਝ ਗਏ ਉਹ ਮੈਸੇਜ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਖੁਸ਼ਖਬਰੀ ਇਹ ਆ ਕਿ ਆਪਣਾ ਚੈਨਲ ਮੋਨੋ ਹੋਏ ਨੂੰ ਹੈ ਨਾ ਤੁਹਾਨੂੰ ਪਤਾ ਹੀ ਹੈ ਵੀ ਦੋ ਕੁ ਮਹੀਨੇ ਹੋ ਗਏ ਆ, ਅਤੇ ਆਪਾਂ ਨੂੰ ਪੇਮੈਂਟ ਆਪਣੀ ਆ ਗਈ ਆ, ਹੈ ਨਾ। ਇਹ ਖੁਸ਼ਖਬਰੀ ਆ ਆਪਣੀ। ਅਤੇ ਪੇਮੈਂਟ ਆਈ ਨੂੰ ਮੇਰੇ ਖਿਆਲ ਨਾਲ ਬਾਈ ਤਰੀਕ ਨੂੰ ਮੇਲ ਆ ਗਈ ਸੀਗੀ, ਅਤੇ ਬਟ ਮੈਂ ਮੇਲ ਵਗੈਰਾ ਕੁਛ ਨਹੀਂ ਦੇਖਿਆ ਹੈਗਾ, ਮੈਨੂੰ ਨਹੀਂ ਸੀ ਪਤਾ ਹੈ ਨਾ ਵੀ ਮੈਨੂੰ ਪੇਮੈਂਟ ਆ ਗਈ। ਪਤਾ ਨਹੀਂ ਦਿਮਾਗ 'ਚੋਂ ਗੱਲ ਕਿਵੇਂ ਨਿਕਲ ਗਈ ਹੈ ਨਾ ਵੀ ਮੈਂ ਦੇਖਣਾ ਆ ਮੈਨੂੰ ਪੇਮੈਂਟ ਆਊਗੀ, ਹੈ ਨਾ। ਅਤੇ ਮੈਂ ਕੁਛ ਵੀ ਨਹੀਂ ਦੇਖਿਆ ਹੈਗਾ। ਜੁਝਾਰ ਨੇ ਮੇਲ ਦੇਖੀ ਅਤੇ ਜੁਝਾਰ ਨੇ ਮੈਨੂੰ ਦੱਸਿਆ ਸ਼ਾਮ ਨੂੰ ਚਾਰ ਕੁ ਵਜੇ ਉਹਨੇ ਮੇਲ ਪੜ੍ਹੀ। ਉਹ ਮੈਨੂੰ ਕਹੀ ਜਾਵੇ, ਮੰਮਾ ਵੀ ਤੁਹਾਡੇ ਨਾਂ 'ਤੇ ਮੇਲ ਆਈ ਹੋਈ ਆ, ਹੈ ਨਾ, ਤੁਸੀਂ ਮੇਲ ਨਹੀਂ ਦੇਖੀ? ਮੈਂ ਕਿਹਾ ਨਾ, ਮੈਂ ਨਹੀਂ ਦੇਖੀ ਗੀ। ਫਿਰ ਜਦੋਂ ਉਹਨੇ ਮੈਨੂੰ ਦੱਸਿਆ, ਕਹਿੰਦਾ ਵੀ ਤੁਹਾਡੇ ਅਕਾਊਂਟ ਦੇ ਵਿੱਚ ਨਾ ਵੀ ਆ ਗਏ ਆ ਤੁਹਾਨੂੰ ਪੇਮੈਂਟ ਆ ਗਈ ਆ ਮੰਮਾ YouTube ਤੋਂ। ਅਤੇ ਬਸ ਫਿਰ ਤਾਂ ਮੇਰਾ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਰਿਹਾ ਹੈਗਾ ਹੈ ਨਾ। ਮੈਂ ਇੰਨੀ ਖੁਸ਼ ਹੋਈ, ਮੈਨੂੰ ਯਕੀਨ ਵੀ ਨਾ ਆਵੇ, ਜੇ ਹਜ਼ਾਰ ਵੀ ਕਹੀ ਜਾਵੇ, ਕਹਿੰਦਾ ਮੰਮਾ ਯਕੀਨ ਨਹੀਂ ਹੁੰਦਾ ਵੀ ਆਪਾਂ ਨੂੰ ਪੇਮੈਂਟ ਆ ਗਈ ਹੈ ਨਾ, ਮੈਨੂੰ ਵੀ ਨਾ ਆਵੇ ਯਕੀਨ। ਅਤੇ ਫਿਰ ਮੈਂ ਦੋ ਤਿੰਨ ਵਾਰੀ ਮੇਲ ਪੜ੍ਹੀ, ਮੈਨੂੰ ਸਮਝੀ ਹੈ ਨਾ, ਦੇਖਿਆ ਵੀ ਮੈਨੂੰ ਹੈ ਨਾ ਪੇਮੈਂਟ ਆ ਗਈ ਆ YouTube ਤੋਂ। ਬਸ ਜਿਵੇਂ ਕਹਿੰਦੇ ਮੈਨੂੰ ਤਾਂ, ਮੈਂ ਸਮਝ ਲਓ ਸੁੱਤੀ ਪਈ ਸੀਗੀ, ਮੈਨੂੰ ਤਾਂ ਕੁਛ ਨਹੀਂ ਸੀ ਪਤਾ ਵੀ ਮੈਨੂੰ ਪੇਮੈਂਟ ਆ। ਬਸ ਆਪਾਂ ਤਾਂ ਇੱਕ ਕੰਮ ਕਰੀ ਜਾਂਦੇ, ਵਾਹਿਗੁਰੂ 'ਚੋਂ ਨੀਚੋਂ ਰੱਖ ਕੇ ਕੰਮ ਕਰੀ ਜਾਓ ਹੈ ਨਾ, ਵੀ ਕਹਿੰਦੇ ਆ ਵੀ ਕਦੇ ਤਾਂ ਵੀ ਫਲ ਮਿਲਦਾ ਹੀ ਆ ਹੈ ਨਾ। ਅਤੇ ਆਪਣੀ ਮਿਹਨਤ ਦਾ ਫਲ ਜਿਹੜਾ ਆਪਾਂ ਨੂੰ ਮਿਲ ਗਿਆ, ਆਪਾਂ ਨੂੰ ਪੇਮੈਂਟ ਜਿਹੜੀ ਆ ਗਈ। ਹੁਣ ਮੈਨੂੰ ਇਹ ਨਹੀਂ ਪਤਾ ਲੱਗਦਾ ਵੀ ਮੈਂ ਇਸ ਪੇਮੈਂਟ ਨੂੰ ਫਸਟ ਮੰਨਾਂ, ਸੈਕਿੰਡ ਮੰਨਾਂ, ਥਰਡ ਮੰਨਾਂ, ਮੈਨੂੰ ਨਹੀਂ ਪਤਾ ਗਾ। ਯਾਨੀ ਕਿ ਜਿਹੜਾ ਆਪਣਾ ਪਹਿਲਾ ਚੈਨਲ ਸੀ ਉਹ ਤੋਂ ਵੀ ਆਪਾਂ ਨੂੰ ਇਨਕਮ ਹੋ ਗਈ ਸੀਗੀ, ਉਹ ਚੈਨਲ ਆਪਣਾ ਰਿਮੂਵ ਹੋ ਗਿਆ, ਪਤਾ ਨਹੀਂ ਹੁਣ ਕੀ ਕਾਰਨ ਕਰਕੇ ਰਿਮੂਵ ਹੋਇਆ। ਅਤੇ ਫਿਰ ਆਪਾਂ ਨੇ ਫਿਰ ਤੋਂ ਹੈ ਨਾ ਕੰਮ ਕਰਨਾ ਸਟਾਰਟ ਕੀਤਾ, ਤੁਸੀਂ ਸਾਰਿਆਂ ਨੇ ਸਾਥ ਅਤੇ ਸਪੋਰਟ ਦਿੱਤਾ ਅਤੇ ਆਪਾਂ ਫਿਰ ਤੋਂ ਕੰਮ ਕਰਨਾ ਸ਼ੁਰੂ ਕੀਤਾ। ਅਤੇ ਫਿਰ ਹੁਣ ਮਤਲਬ ਆਪਾਂ ਵੀਡੀਓ ਪਾਉਣ ਲਈ ਪਾਉਣ ਲੱਗੇ ਪਾਉਣ ਲੱਗੇ ਤਾਂ ਫਿਰ ਆਪਾਂ ਨੂੰ ਜਿਹੜੇ ਆ ਪੇਮੈਂਟ ਆਪਣੀ ਬਣ ਗਈ ਅਤੇ ਆਪਣੇ ਅਕਾਊਂਟ ਦੇ ਵਿੱਚ ਆ ਗਈ ਆ। ਅਤੇ thank you so ਮੱਚ ਤੁਹਾਡਾ ਸਾਰਿਆਂ ਦਾ ਸਾਥ ਅਤੇ ਸਪੋਰਟ ਦੇਣ ਦੇ ਲਈ। ਅਤੇ ਇੱਦਾਂ ਹੀ ਤੁਹਾਡਾ ਸਾਥ ਅਤੇ ਸਪੋਰਟ ਮੈਨੂੰ ਹਰ ਟਾਈਮ ਚਾਹੀਦਾ ਆ। ਹਰ ਰੋਜ਼ ਜਦੋਂ ਮੈਂ ਵੀਡੀਓ ਪਾਉਂਦੀ ਹਾਂ, ਤੁਸੀਂ ਮੇਰੀ ਵੀਡੀਓ ਦੇਖਦੇ ਹੋ। Thank you so ਮੱਚ, ਤੁਹਾਡਾ ਇੰਨਾ ਪਿਆਰ ਨਾ ਮਿਲਦਾ ਮੈਨੂੰ ਅਤੇ ਤੁਹਾਡੇ ਪਿਆਰ ਦੇ ਜਿਵੇਂ ਕਹਿੰਦੇ ਹੈ ਨਾ ਬਸ ਰਿਣੀ ਆ ਆਪਾਂ ਹੈ ਨਾ ਤੁਹਾਡੇ। Thank you so ਮੱਚ. ਇੰਨੇ ਜੋਗੇ ਹੈ ਨਹੀਂ ਸੀਗੇ, ਵਾਹਿਗੁਰੂ ਨੇ ਕਰਤੇ। ਮੈਂ ਕਦੇ ਨਹੀਂ ਸੀ ਸੋਚਿਆ ਵੀ ਮੈਂ YouTube 'ਤੇ ਆਊਂਗੀ ਜਾਂ ਮੈਂ ਮੈਨੂੰ ਇਨਕਮ ਵੀ ਆਊਗੀ ਹੈ ਨਾ। ਮੈਂ ਕਦੇ ਨਹੀਂ ਸੀ ਸੋਚੀ ਇਹ ਗੱਲ ਵੀ ਆਪਾਂ ਨੂੰ ਇਨਕਮ ਵੀ ਹੋਊਗੀ। Thank you so ਮੱਚ ਤੁਹਾਡਾ ਸਾਰਿਆਂ ਦਾ ਇੰਨਾ ਸਾਥ ਅਤੇ ਸਪੋਰਟ ਦੇਣ ਦੇ ਲਈ। ਅਤੇ ਇਹ ਸੀਗੀ ਆਪਣੀ ਅੱਜ ਦੀ ਖੁਸ਼ਖਬਰੀ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਸੀ। ਸ਼ੇਅਰ ਕਰਨੀ ਬਣਦੀ ਵੀ ਆ ਕਿਉਂਕਿ ਇਹ ਤੁਹਾਡੇ ਕਰਕੇ ਹੀ ਆ ਅਤੇ ਤੁਹਾਡੇ ਅਤੇ ਮੇਰੀ ਫੈਮਿਲੀ ਤੋਂ, ਬਾਬੇ ਨਾਨਕ ਦੇ ਸਾਥ ਤੋਂ ਬਿਨਾਂ ਮੈਂ ਕੁਛ ਵੀ ਨਹੀਂ ਹੈਗੀ। ਪਲੀਜ਼ ਇੱਦਾਂ ਹੀ ਆਪਣਾ ਸਾਥ ਅਤੇ ਸਪੋਰਟ ਬਣਾਈ ਰੱਖਿਓ। ਅਤੇ ਇੱਕ ਵਾਰੀ ਫਿਰ ਤੋਂ ਹੱਥ ਜੋੜ ਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਤੱਕ ਲੈ ਕੇ ਆਉਣ ਲਈ। Thank you so ਮੱਚ. ਅਤੇ ਬਸ ਸਮਝ ਨਹੀਂ ਲੱਗਦੀ, ਪਤਾ ਨਹੀਂ ਲੱਗਦਾ ਹੈਗਾ ਵੀ ਹੈ ਨਾ ਬੰਦਾ ਕੀ ਬੋਲੇ। ਅਤੇ ਪੇਮੈਂਟ ਆਪਾਂ ਨੂੰ ਆ ਗਈ ਆ, ਬਹੁਤ ਖੁਸ਼ ਹਾਂ ਮੈਂ। ਅਤੇ ਲਓ ਜੀ, ਲਓ ਜੀ, ਆਪਾਂ ਨੇ ਆਪਣੀ ਖੁਸ਼ੀ ਤੁਹਾਡੇ ਨਾਲ ਸਾਂਝੀ ਕਰ ਲਈ। ਹਰ ਇੱਕ ਦੁੱਖ ਸੁੱਖ ਤੁਹਾਡੇ ਨਾਲ ਸਾਂਝਾ ਕਰਨਾ ਬਣਦਾ ਆ ਕਿਉਂਕਿ ਤੁਸੀਂ ਮੇਰੀ ਫੈਮਿਲੀ ਹੋ, ਫੈਮਿਲੀ ਦਾ ਹਿੱਸਾ ਹੋ ਹੈ ਨਾ। ਅਤੇ ਜੇ ਮੈਂ YouTube 'ਤੇ ਨਾ ਆਉਂਦੀ ਸ਼ਾਇਦ ਮੈਂ ਬਹੁਤ ਕੁਛ ਮਿਸ ਕਰ ਦਿੰਦੀ ਹੈ ਨਾ। ਪਤਾ ਨਹੀਂ ਵੀ ਹੈ ਨਾ, ਜਦੋਂ ਤੱਕ ਮੈਂ ਹੁਣ ਵੀ ਮੈਨੂੰ ਐਂ ਲੱਗੀ ਜਾਂਦਾ ਵੀ ਜਦੋਂ ਮੈਂ ਸੋਚਦੀ ਸੀਗੀ ਉਹ ਸੋਚਣ 'ਚ ਸਮਾਂ ਨਹੀਂ ਲੰਘਾਉਣਾ ਸੀ ਵੀ ਮੈਂ ਵੀਡੀਓ ਪਾਉਣੀ ਸ਼ੁਰੂ ਕਰ ਦੇਣੀ ਸੀ। ਮੈਂ ਮਤਲਬ ਵੀ ਬਸ ਸੋਚਦੀ ਓ ਰਹਿ ਗਈ ਹੈ ਨਾ। ਚਲੋ ਜਿਵੇਂ ਕਹਿੰਦੇ ਦੇਰ ਆਏ ਦਰੁਸਤ ਆਏ, ਜਦੋਂ ਆਏ ਬਸ ਟਾਈਮ ਉਹੀ ਟਾਈਮ ਸੀਗਾ, ਆਪਾਂ ਨੇ ਉਹੀ ਆਪਾਂ ਹੈ ਨਾ ਟਾਈਮ ਜਿਹੜਾ ਕਵਰ ਕਰ ਲਿਆ। Thank you so ਮੱਚ ਇੱਕ ਵਾਰੀ ਫਿਰ ਤੋਂ ਤੁਹਾਡਾ। ਮੈਨੂੰ ਸਮਝ ਨਹੀਂ ਲੱਗਦੀ ਮੈਂ ਕਿਵੇਂ ਹੈ ਨਾ thank you ਕਵਾਂ, ਕੋਈ ਵਰਡ ਨਹੀਂ ਹੈਗਾ, ਸਮਝ ਨਹੀਂ ਲੱਗਦੀ ਹੈਗੀ। ਅਤੇ ਇੱਦਾਂ ਹੀ ਹੁਣ ਤਾਂ ਤੁਸੀਂ ਆਪਣਾ ਫਿਰ ਤੋਂ ਸਾਥ ਸਪੋਰਟ ਬਣਾਈ ਰੱਖਿਓ ਅਤੇ ਆਪਾਂ ਨੂੰ ਮੰਥਲੀ ਜਿਹੜੀ ਆਪਾਂ ਨੂੰ ਪੇਮੈਂਟ ਆਉਣੀ ਸ਼ੁਰੂ ਹੋ ਜਾਵੇ। ਅਤੇ ਚਲੋ ਜੀ।
ਹੂੰ ਕਾਲਜ 'ਚ।